ਵਿਦੇਸ਼ ਜਾਣ ਦੇ ਲਈ ਜਾਨ ਪਾਈ ਜੋਖਿਮ 'ਚ, ਡੋਂਕੀ ਲਗਾ ਕੇ ਲਿਆ ਖਤਰਾ ਮੁੱਲ, ਰਾਸਤੇ ਦੇ ਵਿੱਚ ਵਾਪਰ ਗਿਆ ਹਾਦਸਾ ਤੇ ਚਲੀ ਗਈ ਹੈ ਕਈ ਲੋਕਾਂ ਦੀ ਜਾਨ। ਜੀ ਹਾਂ, ਇਹ ਦੁੱਖ ਭਰੀ ਖਬਰ ਬਮਾਕੋ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਲੋਕਾਂ ਨੇ ਵਿਦੇਸ਼ ਜਾਣਾ ਸੀ, ਉਹਨਾਂ ਦੇ ਵੱਲੋਂ ਆਪਣੀ ਜਾਨ ਜੋਖਿਮ ਵਿੱਚ ਪਾਈ ਜਾਂਦੀ ਹੈ, ਡੋਂਕੀ ਲਗਾ ਕੇ ਜਾਣ ਦਾ ਰਸਤਾ ਅਪਣਾਇਆ ਜਾਂਦਾ ਹੈ, ਜਾਣ ਬੁੱਝ ਕੇ ਖਤਰਾ ਮੁੱਲ ਲਿਆ ਜਾਂਦਾ ਹੈ ਤੇ ਇਹ ਲੋਕ ਹਾਦਸੇ ਦਾ ਸ਼ਿਕਾਰ ਹੋ ਗਏ ਨੇ। ਇਹਨਾਂ ਵਿੱਚੋਂ ਸੱਤਰ ਦੀ ਜਾਨ ਚਲੀ ਗਈ ਹੈ। ਦੱਸ ਦਈਏ ਕਿ ਕੁਝ ਲੋਕਾਂ ਨੇ ਸਪੇਨ ਜਾਣਾ ਸੀ ਤੇ ਇੱਕ ਕਿਸ਼ਤੀ ਦੇ ਰਾਹੀਂ ਇਹਨਾਂ ਨੇ ਕੁਝ ਰਸਤਾ ਤੈਅ ਕਰਨਾ ਸੀ। ਦੱਸ ਦਈਏ ਕਿ ਇਹ ਜਿਹੜੀ ਕਿਸ਼ਤੀ ਹੈ ਅੱਸੀ ਲੋਕਾਂ ਦੇ ਨਾਲ ਭਰੀ ਹੋਈ ਸੀ ਤੇ ਰਸਤੇ ਦੇ ਵਿੱਚ ਹੀ ਇਹ ਕਿਸ਼ਤੀ ਹੈ ਜਿਹੜੀ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਇਹ ਕਿਸ਼ਤੀ ਪਾਣੀ ਦੇ ਵਿੱਚ ਡੁੱਬ ਜਾਂਦੀ ਹੈ ਤੇ ਅੱਸੀਆਂ ਦੇ ਵਿੱਚੋਂ ਜਿਹੜੇ ਕਿ ਸੱਤਰ ਲੋਕ ਨੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਇਹ ਲੋਕ ਜਿਹੜੇ ਕਿ ਮਾਲੀ ਦੇ ਨਾਲ ਸੰਬੰਧਿਤ ਦੱਸੇ ਜਾਂਦੇ ਨੇ ਤੇ ਇਹਨਾਂ ਨਾਗਰਿਕਾਂ ਦੇ ਨਾਲ ਸੰਬੰਧਿਤ ਮੰਤਰਾਲੇ ਦੇ ਇੱਕ ਮੰਤਰੀ ਮੋਸਾ ਏਜੀ ਅਤਾਹਰ ਨੇ ਜਾਣਕਾਰੀ ਦਿੱਤੀ ਹੈ ਕਿ ਅੱਸੀਆਂ ਦੇ ਵਿੱਚੋਂ ਸੱਤਰ ਲੋਕਾਂ ਦੀ ਜਾਨ ਚਲੀ ਗਈ ਹੈ ਤੇ ਜਿਹੜੇ ਬਚੇ ਨੇ ਉਹਨਾਂ ਦੇ ਵਿੱਚੋਂ ਨੌ ਦੀ ਪਛਾਣ ਮਾਲੀ ਦੇ ਨਾਗਰਿਕਾਂ ਦੇ ਤੌਰ ਤੇ ਹੀ ਹੋਈ ਹੈ। ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਜਿਨ੍ਹਾਂ ਲੋਕਾਂ ਦੀ ਜਾਨ ਗਈ ਹੈ ਉਹਨਾਂ ਦੇ ਵਿੱਚੋਂ ਪੱਚੀ ਨੌਜਵਾਨ ਵੀ ਮਾਲੀ ਦੇ ਨਾਲ ਹੀ ਸੰਬੰਧਿਤ ਸਨ। ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਬਦਕਿਸਮਤੀ ਦੇ ਨਾਲ ਇਹ ਜਿਹੜੀ ਕਿਸ਼ਤੀ ਹੈ ਉਹ ਹਾਦਸਾਗ੍ਰਸਤ ਹੋ ਗਈ ਹੈ, ਪਾਣੀ ਦੇ ਵਿੱਚ ਡੁੱਬ ਗਈ ਹੈ, ਜਿਨ੍ਹਾਂ ਦੇ ਨਾਲ ਜਿਹੜੇ ਲੋਕ ਨੇ ਉਹ ਆਪਣੀ ਜਾਨ ਤੋਂ ਹੱਥ ਧੋ ਬੈਠੇ ਨੇ, ਉਹਨਾਂ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਇਹ ਕਿਸ਼ਤੀ ਪੱਛਮੀ ਅਫਰੀਕਾ ਤੋਂ ਕੇਨਰੀ ਆਈਸਲੈਂਡ ਤੱਕ ਦਾ ਇਸਨੇ ਸਫ਼ਰ ਤੈਅ ਕਰਨਾ ਸੀ ਤੇ ਇਹ ਜਿਹੜਾ ਅਟਲਾਂਟਿਕ ਟੂਰ ਹੈ ਦੁਨੀਆ ਦੇ ਸਭ ਤੋਂ ਖਤਰਨਾਕ ਰਸਤਿਆਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਇਸ ਕਿਸ਼ਤੀ ਨੇ ਇਹ ਸਫ਼ਰ ਤੈਅ ਕਰਨਾ ਸੀ ਤੇ ਇਹਨਾਂ ਲੋਕਾਂ ਨੂੰ, ਇਹਨਾਂ ਪ੍ਰਵਾਸੀਆਂ ਨੂੰ ਸਪੇਨ ਪਹੁੰਚਾਉਣਾ ਸੀ, ਪਰੰਤੂ ਇਸ ਤੋਂ ਪਹਿਲਾਂ ਕਿ ਇਹ ਆਪਣੇ ਮਕਸਦ ਤੇ ਪਹੁੰਚ ਪਾਉਂਦੀ, ਇਸ ਤੋਂ ਪਹਿਲਾਂ ਹੀ ਇਹ ਕਿਸ਼ਤੀ ਹਾਦਸੇ ਦਾ ਸ਼ਿਕਾਰ ਹੋ ਗਈ ਹੈ ਤੇ ਅੱਸੀਆਂ ਦੇ ਵਿੱਚੋਂ ਸੱਤਰ ਲੋਕਾਂ ਦੀ ਜਾਨ ਚਲੀ ਗਈ ਹੈ। ਜਿਹੜੇ ਲੋਕ ਬਚੇ ਨੇ ਉਹਨਾਂ ਦੀ ਪਛਾਣ ਕਰ ਲਈ ਗਈ ਹੈ। ਉਹਨਾਂ ਦੇ ਵਿੱਚੋਂ ਨੌ ਲੋਕ ਜਿਹੜੇ ਕਿ ਮਾਲੀ ਦੇ ਨਾਲ ਹੀ ਸੰਬੰਧਿਤ ਦੱਸੇ ਜਾ ਰਹੇ ਨੇ। ਇੱਥੇ ਕਾਬਿਲੇ ਗੌਰ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਕਿ ਵਿਦੇਸ਼ਾਂ ਦਾ ਰੁਖ ਕਰਦੇ ਨੇ ਤੇ ਇਹੋ ਜਿਹੇ ਢੰਗ ਤਰੀਕੇ ਅਪਣਾਉਂਦੇ ਨੇ ਕਿ ਉਹ ਆਪਣੀ ਜਾਨ ਨੂੰ ਵੀ ਜੋਖਮ ਵਿੱਚ ਪਾ ਦਿੰਦੇ ਨੇ, ਚਾਹੇ ਉਹਨਾਂ ਨੂੰ ਕਿਸ਼ਤੀ ਦੇ ਰਾਹੀਂ ਜਾਣਾ ਪਵੇ, ਚਾਹੇ ਜਿਹੜੇ ਕਿ ਵੱਡੇ ਤੋਂ ਵੱਡੇ ਤੇ ਖਤਰਨਾਕ ਜੰਗਲ ਹੋਣ ਉਹਨਾਂ ਦੇ ਵਿੱਚੋਂ ਦੀ ਲੰਘਣਾ ਪਵੇ, ਚਾਹੇ ਕੰਡਿਆਲੀਆਂ ਤਾਰਾਂ ਨੂੰ ਕ੍ਰੋਸ ਕਰਨਾ ਪਵੇ, ਚਾਹੇ ਕਿਹੋ ਜਿਹਾ ਵੀ ਕੋਈ ਤੌਰ ਤਰੀਕਾ ਢੰਗ ਤਰੀਕਾ ਅਪਣਾਉਣਾ ਪਵੇ, ਲੋਕ ਇਹੋ ਜਿਹੇ ਖਤਰੇ ਲੈਣ ਤੋਂ ਬਾਜ਼ ਨਹੀਂ ਆਉਂਦੇ, ਚਾਹੇ ਉਹਨਾਂ ਦਾ ਕਿੰਨੇ ਤੋਂ ਕਿੰਨਾ ਵੱਡਾ ਵੀ ਨੁਕਸਾਨ ਹੋ ਜਾਵੇ, ਚਾਹੇ ਜਾਨ ਵੀ ਚਲੀ ਜਾਵੇ, ਪਰ ਲੋਕ ਫਿਰ ਵੀ ਵਿਦੇਸ਼ਾਂ ਦਾ ਰੁਖ ਕਰਦੇ ਨੇ।
ਇਸੇ ਹੀ ਤਰ੍ਹਾਂ ਇਹਨਾਂ ਲੋਕਾਂ ਨੇ, ਜਿਹੜੇ ਕਿ ਸਪੇਨ ਦੇ ਵੱਲ ਜਾਣਾ ਚਾਹੁੰਦੇ ਸਨ, ਉਹਨਾਂ ਦੇ ਵੱਲੋਂ ਇਹ ਖਤਰਾ ਮੁੱਲ ਲਿਆ ਗਿਆ ਸੀ। ਉਹਨਾਂ ਨੇ ਡੋਂਕੀ ਲਗਾ ਕੇ ਸਪੇਨ ਜਾਣਾ ਸਹੀ ਸਮਝਿਆ ਸੀ, ਪਰੰਤੂ ਰਸਤੇ ਦੇ ਵਿੱਚ ਹੀ ਉਹ ਹਾਦਸੇ ਦਾ ਸ਼ਿਕਾਰ ਹੋ ਗਏ ਨੇ। ਉਹਨਾਂ ਦੀ ਜਿਹੜੀ ਕਿਸ਼ਤੀ ਹੈ, ਜਿਹੜੀ ਅੱਸੀ ਲੋਕਾਂ ਦੇ ਨਾਲ ਭਰੀ ਹੋਈ ਸੀ, ਉਹ ਪਾਣੀ ਦੇ ਵਿੱਚ ਡੁੱਬ ਗਈ ਹੈ, ਜਿਨ੍ਹਾਂ ਦੇ ਵਿੱਚੋਂ ਸੱਤਰ ਲੋਕਾਂ ਦੀ ਜਾਨ ਚਲੀ ਗਈ ਹੈ ਤੇ ਕੁਝ ਕੁ ਲੋਕ ਜਿਹੜੇ ਬਚੇ ਨੇ, ਉਹਨਾਂ ਵਿੱਚੋਂ ਨੌਂ ਦੀ ਪਛਾਣ ਮਾਲੀ ਦੇ ਨਾਗਰਿਕਾਂ ਦੇ ਤੌਰ ਤੇ ਹੋਈ ਹੈ। ਉਹਨਾਂ ਨੂੰ ਬਚਾਅ ਕਾਰਜ ਦਿੱਤੇ ਜਾ ਰਹੇ ਨੇ ਤੇ ਫਿਲਹਾਲ ਦੀ ਘੜੀ ਦੇ ਵਿੱਚ ਇਹ ਦੁੱਖ ਦੀ ਖਬਰ ਹੈ ਕਿ ਸਪੇਨ ਜਾ ਰਹੇ ਲੋਕਾਂ ਦੀ ਇੱਕ ਜਿਹੜੀ ਕਿਸ਼ਤੀ ਹੈ, ਉਹ ਪਾਣੀ ਵਿੱਚ ਡੁੱਬ ਗਈ ਹੈ, ਜਿਨ੍ਹਾਂ ਦੇ ਵਿੱਚੋਂ ਵੱਡੀ ਗਿਣਤੀ ਸੱਤਰ ਲੋਕ ਜਿਹੜੇ ਕਿ ਆਪਣੀ ਜਾਨ ਤੋਂ ਹੱਥ ਧੋ ਬੈਠੇ ਨੇ।